ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਫਿਰ ਤੋਂ ਸਵਾਗਤ ਹੈ Easy Food by Gurpreet channel ਦੇ ਵਿੱਚ। ਅੱਜ ਅਸੀਂ ਤੁਹਾਨੂੰ ਬਣਾਉਣਾ ਸਿਖਾਵਾਂਗੇ ghiye Da Halwa। ਆਮ ਤੌਰ ਤੇ ਅਸੀਂ ਸਰਦੀਆਂ ਦੇ ਵਿੱਚ ਗਜਰੇਲਾ ਖਾਂਦੇ ਹੁੰਦੇ ਹਾਂ, ਪਰ ਗਾਜਰਾਂ ਜਿਹੜੀਆਂ ਉਹ ਗਰਮੀਆਂ 'ਚ ਨਹੀਂ ਆਉਂਦੀਆਂ। ਤਾਂ ਅਗਰ ਸਾਡਾ ਗਜਰੇਲਾ ਖਾਣ ਦਾ ਮਨ ਕਰ ਰਿਹਾ ਤਾਂ ਅਸੀਂ ਘੀਏ ਦੇ ਨਾਲ ghiye Da Halwa ਬਣਾ ਸਕਦੇ ਹਾਂ। ਇਹਦਾ ਟੇਸਟ ਬਿਲਕੁਲ ਸੇਮ ਗਜਰੇਲੇ ਵਾਂਗ ਬਣਦਾ ਹੈ। ਹਲਵਾ ਬਣਾਉਣ ਵਾਸਤੇ ਅਸੀਂ ਇੱਕ ਕਿੱਲੋ ਘੀਆ ਛਿੱਲ ਕੇ ਧੋ ਲਿਆ ਹੈ। ਘੀਆ ਬਿਲਕੁਲ ਤਾਜ਼ਾ ਹੋਣਾ ਚਾਹੀਦਾ, ਉਹਦੇ ਵਿੱਚ ਬੀ ਨਹੀਂ ਹੋਣੇ ਚਾਹੀਦੇ। ਅਸੀਂ ਬਿਲਕੁਲ ਤਾਜ਼ੇ ਘੀਏ ਦਾ ਗਜਰੇਲਾ ਬਣਾਉਣਾ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਘੀਏ ਨੂੰ ਕੱਦੂਕਸ ਕਰ ਲਵਾਂਗੇ। ਹੁਣ ਅਸੀਂ ਖੁੱਲ੍ਹੀ ਕੜਾਹੀ ਦੇ ਵਿੱਚ ਦੋ ਜਾਂ ਢਾਈ ਗਲਾਸ ਦੁੱਧ ਗਰਮ ਕਰ ਲੈਣਾ ਹੈ। ਜਦੋਂ ਦੁੱਧ ਗਰਮ ਹੋ ਜਾਵੇਗਾ ਤਾਂ ਉਸ ਵਿੱਚ ਅਸੀਂ ਕੱਦੂਕਸ ਕੀਤਾ ਹੋਇਆ ਘੀਆ ਪਾ ਦੇਵਾਂਗੇ। ਘੀਏ ਨੂੰ ਅਸੀਂ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਅਸੀਂ ਘੀਏ ਨੂੰ ਉਨੀ ਦੇਰ ਤੱਕ ਭੁੰਨਦੇ ਰਹਿਣਾ ਹੈ ਜਿੰਨੀ ਦੇਰ ਤੱਕ ਦੁੱਧ ਸੁੱਕ ਨਹੀਂ ਜਾਂਦਾ। ਗੈਸ ਨੂੰ ਅਸੀਂ ਮੀਡੀਅਮ ਫਲੇਮ 'ਤੇ ਰੱਖਾਂਗੇ ਤੇ ਕੜਛੀ ਨੂੰ ਅਸੀਂ ਚਲਾਉਂਦੇ ਰਹਿਣਾ। Ghiye Da Halwa ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਉੱਦਾਂ ਘਰ ਦੇ ਬੱਚਿਆਂ ਨੂੰ ਘੀਏ ਦੀ ਸਬਜ਼ੀ ਪਸੰਦ ਨਹੀਂ ਹੁੰਦੀ ਹੈ, ਬਟ ਅਗਰ ਅਸੀਂ ghiye Da Halwa ਬਣਾਵਾਂਗੇ ਤਾਂ ਉਹਦਾ ਟੇਸਟ ਸੇਮ ਗਜਰੇਲੇ ਵਰਗਾ ਆਏਗਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ ਤੇ ਇਸ ਨੂੰ ਬੱਚੇ ਵੀ ਬਹੁਤ ਪਸੰਦ ਕਰਨਗੇ। ਦੁੱਧ ਸੁੱਕ ਗਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਇੱਕ ਕੜਛੀ ਦੇਸੀ ਘਿਓ ਦੀ ਪਾਵਾਂਗੇ। ਹੁਣ ਅਸੀਂ ਘੀਏ ਨੂੰ ਘਿਓ ਦੇ ਵਿੱਚ ਭੁੱਜਣ ਦੇਵਾਂਗੇ। ਇਹਦੇ ਵਿੱਚ ਅਸੀਂ ਚੀਨੀ ਪਾਵਾਂਗੇ। ਆਪਣੇ ਟੇਸਟ ਦੇ ਅਕੋਰਡਿੰਗ ਅਸੀਂ ਚੀਨੀ ਪਾ ਸਕਦੇ ਹਾਂ, ਜਿੰਨੀ ਤੁਸੀਂ ਪਸੰਦ ਕਰਦੇ ਹੋ, ਵੱਧ ਜਾਂ ਘੱਟ। ਅਸੀਂ ਇਸ ਦੇ ਵਿੱਚ ਦੋ ਵੱਡੇ ਸਪੂਨ ਚੀਨੀ ਦੇ ਪਾਏ ਨੇ। ਤੁਸੀਂ ਦੇਖ ਸਕਦੇ ਹੋ ਕਿ ਘੀਏ ਨੇ ਘਿਓ ਛੱਡਤਾ ਹੈ ਤੇ ਘੀਆ ਭੁੱਜ ਚੁੱਕਿਆ ਹੈ। ਹੁਣ ਅਸੀਂ ਇਹਦੇ ਵਿੱਚ ਖੋਇਆ ਪਾਵਾਂਗੇ।
ਇਹਦੇ ਨਾਲ ਹੋਰ ਵਧੀਆ ਟੇਸਟ ਹੋ ਜਾਏਗਾ। ਅਸੀਂ ਇਹਦੇ ਵਿੱਚ ਸੌ ਗ੍ਰਾਮ ਖੋਇਆ ਪਾਇਆ ਹੈ, ਤੁਸੀਂ ਸਵਾਦ ਅਨੁਸਾਰ ਖੋਇਆ ਪਾ ਸਕਦੇ ਹੋ। ਖੋਇਆ ਪਾਉਣ ਤੋਂ ਬਾਅਦ ਗੈਸ ਨੂੰ ਅਸੀਂ ਆਫ ਕਰ ਦੇਵਾਂਗੇ ਤੇ ਹੁਣ ਅਸੀਂ ਇਹਦੇ ਵਿੱਚ ਬੀਟ ਕੀਤਾ ਹੋਇਆ ਡਰਾਈ ਫਰੂਟ ਪਾਇਆ ਹੈ। ਤੁਸੀਂ ਡਰਾਈ ਫਰੂਟ ਨੂੰ ਬਿਨਾਂ ਬੀਟ ਕੀਤੇ ਹੋਏ ਵੀ ਪਾ ਸਕਦੇ ਹੋ। ਸਾਡਾ ghiye Da Halwa ਹੁੰਦਾ ਹੈ ਤਿਆਰ। ਤੇ ਸਾਨੂੰ ਕਮੈਂਟ ਦੇ ਵਿੱਚ ਦੱਸਿਓ ਕਿ ਤੁਹਾਨੂੰ ਰੈਸਿਪੀ ਕਿੱਦਾਂ ਦੀ ਲੱਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਸਾਡੀਆਂ ਆਉਣ ਵਾਲੀ ਰੈਸਿਪੀਜ਼ ਦੀ ਨੋਟੀਫਿਕੇਸ਼ਨ ਆ ਸਕੇ। Thank you so much.